ਯਾਰ, ਮੈਂ ਸੋਚ ਰਹੀ ਹਾਂ ਕੋਈ ਮਹਿੰਗਾ ਜਿਹਾ ਸਕਿਨ ਕੇਅਰ ਪ੍ਰੋਡਕਟ ਦੇਖਾਂ, ਜਿੱਦਾਂ ਕਿ ਸਿਰਮ ਜਾਂ ਮੋਇਸਚਰਾਈਜ਼ਰ, ਜਿਹਦੇ ਨਾਲ ਮੇਰੀ ਸਕਿਨ ਗਲੋਇੰਗ ਤੇ ਰੇਡੀਐਂਟ ਹੋ ਜਾਏ।
ਤੁਸੀਂ ਸੋਚਦੇ ਹੋ ਤੁਸੀਂ ਮਹਿੰਗੇ ਸਕਿਨ ਕੇਅਰ ਪ੍ਰੋਡਕਟਸ ਲੈ ਲਓ, ਜੋ ਮਰਜ਼ੀ ਖਾਓ ਪੀਓ ਤੇ ਬਸ ਤੁਹਾਨੂੰ ਗਲੋਇੰਗ ਸਕਿਨ ਮਿਲ ਜਾਏ, ਹਨਾ? ਪਰ ਤੁਹਾਨੂੰ ਮਿਲਦਾ ਕੀ ਹੈ? ਐਕਨੇ, ਡਲ ਸਕਿਨ ਤੇ ਪਿਗਮੈਂਟੇਸ਼ਨਸ ਤੇ ਹਾਰਮੋਨਲ ਇਸ਼ੂਜ਼ ਤਾਂ ਖਾਸ ਕਰਕੇ। ਤੇ ਤੁਸੀਂ ਸੋਚਦੇ ਹੋ ਕਿ ਯਾਰ, ਮੈਂ ਤਾਂ ਇੰਨੇ ਵਧੀਆ ਪ੍ਰੋਡਕਟਸ ਯੂਜ਼ ਕਰ ਰਿਹਾ, ਫਿਰ ਵੀ ਮੇਰੇ ਹਾਰਮੋਨਸ ਕਿਉਂ ਮਿਸਮੈਚ ਹੋ ਰਿਹਾ ਹੈ? ਮੈਂ ਕੀ ਕਰ ਰਹੀ ਹਾਂ ਇਦਾਂ ਦਾ ਜਿਹਦੇ ਨਾਲ ਡਾਕਟਰ ਨੇ ਮੈਨੂੰ ਕਿਹਾ ਕਿ ਤੇਰੀ ਸਕਿਨ ਤੇ ਪਿਗਮੈਂਟੇਸ਼ਨ, ਡਲ ਸਕਿਨ ਨਹੀਂ ਜਾਣੀ? ਸੱਚਾਈ ਪਤਾ ਕੀ ਹੈ? ਤੁਸੀਂ ਡਾਈਟ, ਸਕਿਨ ਕੇਅਰ ਤੇ ਮੈਂਟਲ ਹੈਲਥ ਨੂੰ ਅਲੱਗ-ਅਲੱਗ ਸੋਚ ਰਹੇ ਹੋ, ਪਰ ਉਹ ਅਸਲ 'ਚ ਡਾਇਰੈਕਟਲੀ ਲਿੰਕਡ ਨੇ। ਅੱਜ ਅਸੀਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਗਲੋਇੰਗ ਸਕਿਨ ਪਾ ਸਕਦੇ ਹੋ, ਉਹ ਵੀ ਬਿਨਾਂ ਅਨਨੈਸੈਸਰੀ ਪੈਸੇ ਵੇਸਟ ਕੀਤੇ ਬਿਨਾਂ ਮਹਿੰਗੇ ਪ੍ਰੋਡਕਟ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਨਾ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ ਗੱਲ ਕਰਾਂਗੇ, ਡਾਈਟ, ਸਕਿਨ ਕੇਅਰ ਤੇ ਮੈਂਟਲ ਹੈਲਥ ਦਾ ਹਿਡਨ ਕਨੈਕਸ਼ਨ। ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਤਿੰਨੋਂ ਅਲੱਗ-ਅਲੱਗ ਨੇ, ਤਾਂ ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਪਤਾ ਚੱਲ ਜਾਏਗਾ ਕਿ ਕਿੱਦਾਂ ਤੁਸੀਂ ਅਗਰ ਇੱਕ ਨੂੰ ਠੀਕ ਕਰੋਗੇ ਤਾਂ ਤੁਹਾਡੇ ਦੋ ਆਟੋਮੈਟਿਕਲੀ ਠੀਕ ਹੋ ਜਾਣਗੇ। ਅਗਰ ਤੁਹਾਡੇ ਦੋ ਚੀਜ਼ਾਂ ਆਟੋਮੈਟਿਕਲੀ ਠੀਕ ਹੋ ਗਈਆਂ, ਤਾਂ ਤੁਹਾਨੂੰ ਇੱਕ ਚੀਜ਼ ਤੇ ਇੰਨਾ ਜ਼ਿਆਦਾ ਕੰਮ ਕਰਨ ਦੀ ਲੋੜ ਵੀ ਨਹੀਂ ਪਏਗੀ। ਸੋ ਦੋਸਤੋ, ਚਾਹੇ ਤੁਸੀਂ ਮੁੰਡਾ ਹੋ, ਚਾਹੇ ਤੁਸੀਂ ਕੁੜੀ ਹੋ, ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੀ ਮੈਂਟਲ ਸਟੇਟ, ਤੁਹਾਡੀ ਸਕਿਨ ਤੇ ਤੁਹਾਡੀ ਡਾਈਟ ਇੱਕ ਦੂਸਰੇ ਨੂੰ ਡਾਇਰੈਕਟਲੀ ਇਫੈਕਟ ਕਰਦੇ ਨੇ। ਫੋਰ ਐਗਜ਼ਾਮਪਲ, ਅਗਰ ਓਮੇਗਾ 3 ਦਾ ਫੈਟੀ ਐਸਿਡਸ ਆਪਾਂ ਕੱਢੀਏ, ਜੋ ਕਿ ਵਾਲਨਟਸ, ਫਲੈਕਸ ਸੀਡਸ ਤੇ ਫਿਸ਼ ਤੋਂ ਮਿਲਦਾ ਹੈ, ਉਹ ਨਾ ਸਿਰਫ ਸਕਿਨ ਦੀ ਇਨਫਲੇਮੇਸ਼ਨ ਨੂੰ ਠੀਕ ਕਰਦਾ ਹੈ, ਪਰ ਮੈਂਟਲ ਕਲੈਰਿਟੀ ਵੀ ਇੰਪਰੂਵ ਕਰਦਾ ਹੈ। ਪਰ ਅੱਜ ਦੀ ਰਿਐਲਿਟੀ ਪਤਾ ਕੀ ਹੈ? ਸਾਡੀ diet is full of processed foods, junk foods ਤੇ ਸ਼ੂਗਰੀ ਡਰਿੰਕਸ। ਇਹ ਚੀਜ਼ਾਂ ਖਾਣ ਦੇ ਨਾਲ ਸਾਨੂੰ ਕੀ ਹੁੰਦਾ ਹੈ? Breakouts, acne, dull skin, pale skin ਤੇ ਮੋਰ ਓਵਰ ਇਹਦੇ ਨਾਲ ਸਾਡੀ ਐਂਜ਼ਾਈਟੀ, ਮੂਡ ਸਵਿੰਗਸ ਤੇ ਡਿਪਰੈਸ਼ਨ ਵੀ ਵੱਧ ਜਾਂਦਾ। ਸੋ ਅਗਰ ਤੁਸੀਂ ਬਾਹਰੋਂ ਗਲੋ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਅੰਦਰੋਂ ਗਲੋ ਲਿਆਉਣਾ ਪਏਗਾ। ਹੁਣ ਬਥੇਰੇ ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਮਹਿੰਗਾ ਫੇਸ ਵਾਸ਼ ਜਾਂ ਮੋਇਸਚਰਾਈਜ਼ਰ ਉਹਨਾਂ ਦੀ ਸਕਿਨ ਨੂੰ ਫਿਕਸ ਕਰ ਸਕਦਾ ਹੈ, ਪਰ ਅਸਲੀ ਗਲੋਇੰਗ ਸਕਿਨ, ਅਸਲੀ ਫਿਕਸ ਤੁਹਾਨੂੰ ਤੁਹਾਡੀ ਪਲੇਟ ਹੀ ਕਰੇਗੀ, ਤੁਹਾਨੂੰ ਤੁਹਾਡੀ ਸੋਚ ਹੀ ਕਰੇਗੀ। ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਸਕਿਨ ਕੇਅਰ ਨਾ ਕਰੋ, ਪਰ ਸਕਿਨ ਕੇਅਰ ਬਹੁਤ ਹੀ ਸਿੰਪਲ ਤੇ ਈਜ਼ੀ ਵੀ ਹੋ ਸਕਦਾ, ਉਹਨੂੰ ਇੰਨਾ ਕੰਪਲਿਕੇਟ ਕਰਨ ਦੀ ਲੋੜ ਨਹੀਂ। What you need to do is ਆਪਣੇ ਸਕਿਨ ਟਾਈਪ ਦਾ ਕੋਈ ਵੀ ਫੇਸ ਵਾਸ਼ ਲੈ ਕੇ ਆਓ, ਜਿਹਦੇ ਨਾਲ ਤੁਸੀਂ ਦਿਨ 'ਚ ਦੋ ਵਾਰੀ ਫੇਸ ਵਾਸ਼ ਕਰਨਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਯੂਜ਼ ਕਰਨਾ, ਮੋਇਸਚਰਾਈਜ਼ਰ ਵੀ ਆਪਣੀ ਸਕਿਨ ਦੇ ਅਕੋਰਡਿੰਗ। ਅਗਰ ਤੁਹਾਡੀ ਸਕਿਨ ਆਇਲੀ ਹੈ, ਤਾਂ ਤੁਹਾਨੂੰ ਜੈਲ ਬੇਸਡ ਮੋਇਸਚਰਾਈਜ਼ਰ ਯੂਜ਼ ਕਰਨਾ ਚਾਹੀਦਾ। ਅਗਰ ਤੁਹਾਡੀ ਸਕਿਨ ਡਰਾਈ ਹੈ, ਤਾਂ ਤੁਹਾਨੂੰ ਕਰੀਮ ਬੇਸਡ ਮੋਇਸਚਰਾਈਜ਼ਰ ਯੂਜ਼ ਕਰਨਾ ਚਾਹੀਦਾ। And thirdly, don't forget the sunscreen. Sunscreen SPF ਸਾਨੂੰ ਘਰ ਦੇ ਬਾਹਰ ਵੀ ਚਾਹੀਦੀ ਹੈ ਤੇ ਘਰ ਦੇ ਅੰਦਰ ਵੀ। ਹੁਣ ਤੁਸੀਂ ਪੁੱਛੋਗੇ ਕਿ ਘਰ ਦੇ ਅੰਦਰ ਕਿਉਂ ਚਾਹੀਦੀ ਹੈ? ਕਿਉਂਕਿ ਫੋਨ ਤੋਂ ਨਿਕਲੀ ਹੋਈ UV raise ਵੀ ਸਾਡੀ ਸਕਿਨ ਨੂੰ ਡੈਮੇਜ ਕਰ ਸਕਦੀ ਹੈ। ਸੋ ਘਰ ਦੇ ਅੰਦਰ ਵੀ ਅਗਰ ਤੁਸੀਂ ਹੋ, ਤਾਂ ਸਭ ਤੋਂ ਪਹਿਲਾਂ ਜਦੋਂ ਵੀ ਆਪਣਾ ਸਕਿਨ ਕੇਅਰ ਕਰਦੇ ਹੋ, ਉਦੋਂ ਆਪਣੀ ਸਨਸਕ੍ਰੀਨ ਲਗਾਉਣਾ ਨਾ ਭੁੱਲਣਾ।
ਇਹ ਇੰਨਾ ਔਖਾ ਨਹੀਂ ਆ, ਪਰ ਅਸੀਂ ਲੋਕਾਂ ਨੇ ਉਹਨੂੰ ਇੰਨਾ ਕੰਪਲਿਕੇਟ ਕਰਤਾ ਕਿ ਪਹਿਲਾਂ ਟੋਨਿੰਗ, ਕਲੀਨਜ਼ਿੰਗ, ਮੋਇਸਚਰਾਈਜ਼ਰ, ਸਿਰਮ, ਇਹ ਸਾਰੀ ਚੀਜ਼ਾਂ ਕਰਕੇ ਸਾਨੂੰ ਥਕਾਵਟ ਹੋਣ ਲੱਗ ਜਾਂਦੀ ਹੈ, ਸਾਨੂੰ ਲੇਜ਼ੀਪਨ ਆ ਜਾਂਦਾ। ਇਸ ਕਰਕੇ ਅਸੀਂ ਆਪਣਾ ਸਕਿਨ ਕੇਅਰ ਹੀ ਛੱਡ ਦਿੰਦੇ ਹਾਂ। ਬਟ ਸਭ ਤੋਂ ਇੰਪੋਰਟੈਂਟ ਫੈਕਟ ਜੋ ਇਸ ਵੀਡੀਓ ਦਾ ਹੈ ਕਿ ਜਦ ਤੱਕ ਅਸੀਂ ਅੰਦਰੋਂ ਆਪਣੇ ਆਪ ਨੂੰ ਗਲੋ ਨਹੀਂ ਕਰਾਂਗੇ, ਅੰਦਰੋਂ ਅਸੀਂ ਹੈਲਦੀ ਨਹੀਂ ਹੋਵਾਂਗੇ, ਸਾਡੀ ਸਕਿਨ ਤੇ ਉਹ ਨਜ਼ਰ ਨਹੀਂ ਆਏਗਾ। ਤੇ ਥਰਡ ਮੋਸਟ ਇੰਪੋਰਟੈਂਟ ਐਸਪੈਕਟ ਹੈ ਗਲੋਇੰਗ ਥਾਟਸ। ਜੀ ਹਾਂ, ਜਦ ਤੱਕ ਤੁਹਾਡੇ ਥਾਟਸ ਗਲੋਇੰਗ ਨਹੀਂ ਹੋਣਗੇ, ਹੈਲਦੀ ਨਹੀਂ ਹੋਣਗੇ, ਤੁਹਾਡੀ ਫੇਸ ਤੇ ਉਹ ਨਹੀਂ ਦਿਖੇਗਾ, ਜੋ ਮਰਜ਼ੀ ਕੋਸ਼ਿਸ਼ ਕਰ ਲਓ। ਸਟ੍ਰੈਸ, ਐਂਜ਼ਾਇਟੀ ਤੇ ਡਿਪਰੈਸ਼ਨ ਨਾਲ ਸਕਿਨ ਦੀ ਇਲਾਸਟਿਸਿਟੀ ਘਟਦੀ ਹੈ, ਫੇਸ ਤੇ ਡਲਨੈਸ ਆਉਂਦੀ ਹੈ, ਡਾਰਕ ਸਰਕਲਸ ਆਉਂਦੇ ਆ ਤੇ ਆਈਸ ਤੇ ਅਰਾਊਂਡ ਪਫੀਨੈਸ ਵੀ ਹੋ ਜਾਂਦੀ ਹੈ। ਤੇ ਫਿਰ ਅਸੀਂ ਸੋਚਦੇ ਹਾਂ, ਮੈਂ ਖੀਰਾ ਲਗਾਵਾਂ, ਕੌਫੀ ਲਗਾਵਾਂ ਕਿ ਹਲਦੀ ਲਗਾਵਾਂ, ਜਿਹਦੇ ਨਾਲ ਮੇਰੇ ਡਾਰਕ ਸਰਕਲਸ ਚਲੇ ਜਾਣ। ਤੁਸੀਂ ਖੁਦ ਵੀ ਇਹ ਨੋਟਿਸ ਕੀਤਾ ਹੋਵੇਗਾ, ਜਦ ਤੁਸੀਂ ਜ਼ਿਆਦਾ ਸੋਚਦੇ ਹੋ, ਜਦ ਤੁਸੀਂ ਜ਼ਿਆਦਾ ਨੈਗੇਟਿਵ ਸੋਚਦੇ ਹੋ, ਤੁਹਾਡੀ ਸਕਿਨ ਪੇਲ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਬ੍ਰੇਕਆਊਟਸ ਆਉਣ ਲੱਗ ਜਾਂਦੇ, ਤੁਹਾਡੀ ਸਕਿਨ ਬਹੁਤ ਡਲ ਤੇ ਪਿਗਮੈਂਟਡ ਵੀ ਹੋ ਜਾਂਦੀ ਹੈ। ਕਾਰਨ ਹੈ ਬੁਰੇ ਖਿਆਲ। ਸ਼ਾਇਦ ਤੁਹਾਨੂੰ ਲੱਗਦਾ ਹੋਵੇਗਾ ਤੁਹਾਡੀ ਮੈਂਟਲ ਹੈਲਥ ਠੀਕ ਹੈ, ਪਰ ਉਹਦਾ ਕਾਰਨ ਸਾਫ਼-ਸਾਫ਼ ਨਜ਼ਰ ਆ ਰਿਹਾ ਤੁਹਾਡੀ ਸਕਿਨ ਦੇ ਉੱਤੇ, ਤੁਹਾਡੇ ਥਾਟਸ ਦੇ ਉੱਤੇ ਤੇ ਤੁਹਾਡੇ ਐਕਸ਼ਨਸ ਲਈ। ਸੋ ਮੈਂਟਲ ਹੈਲਥ ਨੂੰ ਇੰਪਰੂਵ ਕਰਨ ਲਈ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਮਾਈਂਡਫੁਲ ਰਹਿਣਾ ਪਏਗਾ। ਯਾਰ, ਮੈਨੂੰ ਨਾ ਬੋਲ ਮੈਂਟਲ ਹੈਲਥ ਬਾਰੇ, ਠੀਕ ਹੈ? ਮੇਰੀ ਮੈਂਟਲ ਹੈਲਥ ਬਹੁਤ ਵਧੀਆ ਤੇ ਮੈਂ ਨਾ ਕੋਈ ਮੈਡੀਟੇਸ਼ਨ ਕਰਨਾ ਚਾਹੁੰਦੀ ਹਾਂ। ਤੁਹਾਨੂੰ ਕੋਈ ਬੇਸਿਕ ਮੋਟੀਵੇਸ਼ਨਲ ਗਿਆਨ ਨਹੀਂ ਦੇਣ ਵਾਲੀ ਕਿ ਮੈਡੀਟੇਸ਼ਨ ਕਰੋ, ਉਹ ਕਰਨਾ ਨਹੀਂ ਕਰਨਾ ਤੁਹਾਡੇ ਉੱਤੇ ਹੈ, ਪਰ ਸਿੰਪਲ ਸੋਲੂਸ਼ਨ ਇਹ ਹੈ ਕਿ ਤੁਸੀਂ ਜ਼ਿਆਦਾ ਮਾਈਂਡਫੁਲ ਰਹੋ ਤੇ ਫੋਨ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਦੂਸਰਾ, ਆਪਣੇ ਆਪ ਨੂੰ ਵਰਕਆਊਟ ਦੇ ਵਿੱਚ ਲੈ ਕੇ ਜਾਓ, ਆਪਣੀ ਸਾਰੀ ਐਨਰਜੀ ਵਰਕਆਊਟ ਵਿੱਚ ਲਗਾਓ, ਕਿਉਂਕਿ ਟੌਕਸਿਨਸ ਨਿਕਲਣਗੇ, ਤੁਹਾਡੀ ਸਕਿਨ ਗਲੋਇੰਗ ਹੋਏਗੀ, ਰਿਫਰੈਸ਼ਿੰਗ ਹੋਏਗੀ। ਵਰਕਆਊਟ ਨਹੀਂ ਕਰ ਸਕਦੇ ਤਾਂ ਵਾਕ ਤੇ ਜਾਣਾ ਸ਼ੁਰੂ ਕਰੋ। And thirdly, better sleep. Better sleep, better posture, ਸਾਰਾ ਕੁਝ ਬੈਟਰ, ਤੁਹਾਡੀ ਸਕਿਨ ਵੀ ਬੈਟਰ। ਜਦੋਂ ਤੁਹਾਡੀ ਮੈਂਟਲ ਸਟੇਟ ਸਟਰੋਂਗ ਹੋਏਗੀ, ਤੁਹਾਡੀ ਸਕਿਨ ਤੇ ਤੁਹਾਡੀ ਬਾਡੀ ਵੀ ਆਟੋਮੈਟਿਕਲੀ ਆਪਣੇ ਬੈਸਟ ਵਰਜ਼ਨਸ ਹੋਣਗੀਆਂ। ਸੋ I hope ਤੁਹਾਨੂੰ ਹੁਣ ਸਮਝ ਆ ਗਈ ਹੈ ਕਿ ਡਾਈਟ, ਸਕਿਨ ਕੇਅਰ ਤੇ ਮੈਂਟਲ ਹੈਲਥ ਆਪਸ 'ਚ ਕਿਸ ਤਰ੍ਹਾਂ ਕਨੈਕਟਡ ਨੇ। ਸੋ ਅਗਰ ਤੁਸੀਂ ਆਪਣੀ ਗਲੋਇੰਗ ਸਕਿਨ ਚਾਹੁੰਦੇ ਹੋ, ਜ਼ਿਆਦਾ ਪਾਣੀ ਪੀਓ, ਜ਼ਿਆਦਾ ਹੈਲਦੀ ਖਾਣਾ ਖਾਓ, ਪ੍ਰੋਪਰ ਸਲੀਪ ਲਓ, ਜ਼ਿਆਦਾ ਮਾਈਂਡਫੁਲ ਰਹੋ, ਬੁਰੇ ਖਿਆਲ ਆਪਣੇ ਮਨ 'ਚੋਂ ਨਾ ਰੱਖੋ, ਹੈਲਦੀ ਹੈਬਿਟਸ ਨੂੰ ਫੋਲੋ ਕਰੋ। ਪ੍ਰੋਪਰ ਹੈਲਦੀ ਹੈਬਿਟਸ ਦੀ ਵੀਡੀਓ ਵੀ ਬਣਾਈ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਉਹਦਾ ਲਿੰਕ ਵੀ ਮੈਂ ਇੱਥੇ ਲਗਾ ਦਾਂਗੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਗਲੋਇੰਗ ਸਕਿਨ, ਹੈਲਦੀ ਮਾਈਂਡ ਤੇ ਐਨਰਜੈਟਿਕ ਬਾਡੀ ਲਈ। ਸੋ I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜਿੱਦਾਂ ਡਾਈਟ, ਸਕਿਨ ਕੇਅਰ ਤੇ ਮੈਂਟਲ ਹੈਲਥ ਜ਼ਰੂਰੀ ਹੈ, ਉੱਦਾਂ ਮੇਰੇ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰੀ ਹੈ।